ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਇਹ ਕਹਾਣੀ ਦਿੱਲੀ ਸ਼ਹਿਰ ਦੀ ਹੈ। ਰਾਤ ਦਾ ਸਮਾਂ ਸੀ। ਪੰਜਵੀਂ ਮੰਜ਼ਲ ਤੇ ਮਲਹੋਤਰਾ ਇੰਡਸਟਰੀ ਕਾਨਫਰੰਸ ਹਾਲ ਵਿੱਚ ਪਾਰਟੀ ਆਪਣੇ ਜੋਸ਼ ਤੇ ਸੀ। ਇਹ ਪਾਰਟੀ ਕਿਸੇ ਬਿਜ਼ਨਸ ਡੀਲ ਦੀ ਸੀ ਤੇ ਮਹਿੰਗੀ ਵਾਈਨ, ਬ੍ਰਾਂਡ ਸੂਟਾਂ ਵਿੱਚ ਸਜੇ ਲੋਕ ਸੀ ਤੇ ਸਭ ਦੇ ਵਿੱਚ ਬੈਠਾ ਸੀ ਅਰਜੁਨ ਮਲਹੋਤਰਾ। ਉਮਰ ਕਰੀਬ 33 ਸਾਲ, ਹੈਂਡਸਮ, ਸਮਾਰਟ, ਪਰ ਅੱਖਾਂ ਵਿੱਚ ਉਹ ਘਮੰਡ ਜੋ ਸਿਰਫ਼ ਹੰਕਾਰ ਵਿੱਚ ਡੁੱਬੇ ਲੋਕਾਂ ਵਿੱਚ ਹੁੰਦਾ ਹੈ। ਹਰ ਸਮੇਂ ਉਸਨੂੰ ਲੱਗਦਾ ਸੀ ਕਿ ਪੈਸੇ ਨਾਲ ਹਰ ਚੀਜ਼ ਖਰੀਦੀ ਜਾ ਸਕਦੀ ਹੈ, ਤੇ ਇਨਸਾਨ ਵੀ। ਉਹ ਆਪਣੇ ਗਿਲਾਸ ਨੂੰ ਘੁਮਾਉਂਦੇ ਹੋਏ ਬੋਲਿਆ, "ਦੋਸਤੋ, ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਚੀਜ਼ ਕੀ ਹੈ, ਜਾਣਦੇ ਹੋ? ਕੰਟਰੋਲ। ਜਿਸਦੇ ਕੋਲ ਪੈਸਾ ਹੈ, ਉਸਦੇ ਕੋਲ ਕੰਟਰੋਲ ਹੈ, ਤੇ ਬਾਕੀ ਸਭ।" ਮਜ਼ਦੂਰ ਸਾਰੇ ਹੱਸਣ ਲੱਗੇ ਤਾਂ ਇੰਨੇ ਨੂੰ ਫ਼ਰਸ਼ ਦੇ ਇੱਕ ਕੋਨੇ ਵਿੱਚ ਝਾੜੂ ਲਗਾਉਣ ਦੀ ਹਲਕੀ ਜਿਹੀ ਆਵਾਜ਼ ਆਈ। ਉਹ ਸੀ ਨੇਹਾ ਸ਼ਰਮਾ। ਸਫ਼ੇਦ ਸਲਵਾਰ ਕਮੀਜ਼, ਥੱਕੀਆਂ ਹੋਈਆਂ ਅੱਖਾਂ ਤੇ ਚਿਹਰਿਆਂ ਦੀ ਦੁਨੀਆ ਵਿੱਚ ਬੱਸ ਇੱਕ ਸੱਚਾਈ। ਉਹ ਚੁੱਪਚਾਪ ਕੰਮ ਕਰ ਰਹੀ ਸੀ ਤਾਂ ਕਿ ਪਾਰਟੀ ਖ਼ਤਮ ਹੋ ਜਾਵੇ ਤੇ ਉਹ ਆਪਣੇ ਘਰ ਜਾ ਸਕੇ। ਘਰ, ਜਿੱਥੇ ਉਸਦੀ 7 ਸਾਲ ਦੀ ਬੇਟੀ ਉਸਦਾ ਰੋਜ਼ ਇੰਤਜ਼ਾਰ ਕਰਦੀ ਸੀ। ਅਚਾਨਕ ਅਰਜੁਨ ਦੀ ਨਜ਼ਰ ਉਸ 'ਤੇ ਪਈ। "ਇਹ ਜੋ ਸਾਡੀ ਪਾਰਟੀ ਦੇ ਵਿੱਚ ਝਾੜੂ ਲਗਾ ਰਹੀ ਹੈ?" ਉਹ ਗੁੱਸੇ ਵਿੱਚ ਬੋਲਿਆ। ਇੱਕ ਮੈਨੇਜਰ ਘਬਰਾ ਕੇ ਬੋਲਿਆ, "ਸਰ, ਇਹ ਕਲੀਨਿੰਗ ਸਟਾਫ਼ ਹੈ, ਬੱਸ 2 ਮਿੰਟ।" "ਚੁੱਪ ਰਹੋ," ਅਰਜੁਨ ਬੋਲਿਆ, "ਇਹ 2 ਮਿੰਟ ਮੇਰੇ ਹਨ, ਕਿਸੇ ਗਰੀਬ ਦੇ ਨਹੀਂ।" ਸਭ ਦੀਆਂ ਨਜ਼ਰਾਂ ਨੇਹਾ 'ਤੇ ਟਿਕ ਗਈਆਂ। ਉਹ ਡਰ ਗਈ, ਪਰ ਕੁਝ ਬੋਲੀ ਨਹੀਂ। ਅਰਜੁਨ ਉੱਠਿਆ ਤੇ ਉਸਦੇ ਸਾਹਮਣੇ ਜਾ ਕੇ ਬੋਲਿਆ, "ਤੂੰ ਜਾਣਦੀ ਏਂ ਮੈਂ ਕੌਣ ਹਾਂ?" ਉਹ ਸਿਰ ਝੁਕਾ ਕੇ ਬੋਲੀ, "ਜੀ ਸਰ, ਤੁਸੀਂ ਇਸ ਆਫ਼ਿਸ ਦੇ ਮਾਲਕ ਹੋ।" "ਗਲਤ," ਉਹ ਹੱਸਿਆ, "ਮੈਂ ਇਸ ਸ਼ਹਿਰ ਦਾ ਮਾਲਕ ਹਾਂ।" ਸਾਰੇ ਮਹਿਮਾਨ ਹੱਸਣ ਲੱਗੇ। ਨੇਹਾ ਨੇ ਬੱਸ ਇੰਨਾ ਕਿਹਾ, "ਮਾਲਕ ਤਾਂ ਉੱਪਰ ਵਾਲਾ ਹੈ ਸਰ, ਅਸੀਂ ਤਾਂ ਸਾਰੇ ਬੱਸ ਉਸਦੇ ਕਿਰਾਏਦਾਰ ਹਾਂ।" ਹਾਲ ਵਿੱਚ ਸੰਨਾਟਾ ਛਾ ਗਿਆ। ਅਰਜੁਨ ਦੇ ਚਿਹਰੇ ਦਾ ਰੰਗ ਉੱਡ ਗਿਆ, ਜਿਵੇਂ ਕਿਸੇ ਨੇ ਉਸਦੇ ਹੰਕਾਰ 'ਤੇ ਤਮਾਚਾ ਮਾਰ ਦਿੱਤਾ ਹੋਵੇ। ਉਸਨੇ ਗੁੱਸੇ ਵਿੱਚ ਕੋਲ ਪਈ ਵਾਈਨ ਦੀ ਬੋਤਲ ਚੁੱਕੀ ਤੇ ਬੋਲਿਆ, "ਚੱਲ, ਅੱਜ ਤੈਨੂੰ ਵੀ ਅਮੀਰੀ ਦਾ ਸਵਾਦ ਦਿਖਾਉਂਦਾ ਹਾਂ।" ਤੇ ਉਸਨੇ ਪੂਰੀ ਬੋਤਲ ਨੇਹਾ ਦੇ ਸਿਰ ਵਿੱਚ ਡੋਲ੍ਹ ਦਿੱਤੀ। ਵਾਈਨ ਉਸਦੇ ਵਾਲਾਂ ਰਾਹੀਂ ਵਹਿੰਦੀ ਹੋਈ ਜ਼ਮੀਨ 'ਤੇ ਡੁੱਲ੍ਹ ਰਹੀ ਸੀ। ਕਮਰਾ ਤਾੜੀਆਂ ਨਾਲ ਗੂੰਜ ਰਿਹਾ ਸੀ, ਪਰ ਕਿਤੇ ਦਿਲ ਵਿੱਚ ਕੁਝ ਟੁੱਟ ਰਿਹਾ ਸੀ। ਇੱਕ ਔਰਤ ਦਾ ਆਤਮ-ਸਨਮਾਨ। ਨੇਹਾ ਕੰਬਦੀ ਹੋਈ ਖੜ੍ਹੀ ਹੋਈ। ਅੱਖਾਂ ਵਿੱਚ ਹੰਝੂ ਸੀ, ਪਰ ਆਵਾਜ਼ ਵਿੱਚ ਅੱਗ। "ਸਰ, ਕਿਸੇ ਦੀ ਮਿਹਨਤ 'ਤੇ ਹੱਸਣਾ ਆਸਾਨ ਹੈ, ਪਰ ਵਕਤ ਜਦੋਂ ਪਲਟਦਾ ਹੈ, ਤਾਂ ਇਹ ਹਾਸੀ ਹੀ ਇਨਸਾਨ ਨੂੰ ਰਵਾ ਦਿੰਦੀ ਹੈ।" ਉਹ ਇਹ ਕਹਿ ਕੇ ਬਾਹਰ ਚਲੀ ਗਈ। ਕਮਰਾ ਇੱਕਦਮ ਸ਼ਾਂਤ ਸੀ। ਕੋਈ ਨਹੀਂ ਜਾਣਦਾ ਸੀ ਕਿ ਅਗਲੇ 10 ਮਿੰਟ ਵਿੱਚ ਕੀ ਹੋਣ ਵਾਲਾ ਹੈ। ਰਾਤ ਦੇ 11 ਵੱਜੇ ਸੀ।
ਅਰਜੁਨ ਮਲਹੋਤਰਾ ਦੇ ਆਫ਼ਿਸ ਦੀ ਪਾਰਟੀ ਹੌਲੀ-ਹੌਲੀ ਖ਼ਤਮ ਹੋ ਰਹੀ ਸੀ। ਸਾਰੇ ਮਹਿਮਾਨ ਆਪਣੇ ਗਲਾਸਾਂ ਵਿੱਚੋਂ ਆਖ਼ਰੀ ਘੁੱਟ ਭਰ ਰਹੇ ਸੀ। ਸ਼ਹਿਰ ਦੇ ਉਸ ਉੱਚੇ ਟਾਵਰ ਵਿੱਚ ਸਿਰਫ਼ ਹਾਸੇ, ਸੰਗੀਤ ਤੇ ਘਮੰਡ ਦੀ ਗੂੰਜ ਸੀ। ਤੇ ਉਸ ਗੂੰਜ ਦੇ ਨੀਚੇ ਸੰਨਾਟਾ। ਉਹ ਸੰਨਾਟਾ ਜੋ ਬਾਹਰ ਦੀ ਬਾਰਿਸ਼ ਵਿੱਚ ਮਿਲ ਕੇ ਕਿਸੇ ਤੂਫ਼ਾਨ ਦਾ ਸੰਕੇਤ ਦੇ ਰਿਹਾ ਸੀ। ਨੇਸ਼ਾ ਉਸ ਇਮਾਰਤ ਤੋਂ ਬਾਹਰ ਨਿਕਲ ਚੁੱਕੀ ਸੀ। ਵਾਲਾਂ ਵਿੱਚੋਂ ਸ਼ਰਾਬ ਟਪਕ ਰਹੀ ਸੀ। ਕੱਪੜੇ ਗਿੱਲੇ ਸੀ, ਪਰ ਅੱਖਾਂ ਵਿੱਚ ਇੱਕ ਅੱਗ ਜਲ ਰਹੀ ਸੀ। ਉਸ ਅੱਗ ਦਾ ਨਾਮ ਸੀ ਆਤਮ-ਸਨਮਾਨ। ਉਹ ਸੜਕ 'ਤੇ ਖੜ੍ਹੀ ਹੋ ਕੇ ਪੰਜਵੀਂ ਮੰਜ਼ਿਲ ਦੀ ਖਿੜਕੀ ਵੱਲ ਦੇਖ ਰਹੀ ਸੀ, ਜਿੱਥੇ ਅਰਜੁਨ ਆਪਣੇ ਦੋਸਤਾਂ ਦੇ ਨਾਲ ਇੰਜੌਏ ਕਰ ਰਿਹਾ ਸੀ। ਉਹ ਬੋਲੀ, "ਜੋ ਆਪਣੇ ਆਪ ਨੂੰ ਰੱਬ ਸਮਝਦਾ, ਉਸਨੂੰ ਹੁਣ ਇਨਸਾਨ ਬਣਾਉਣਾ ਪਵੇਗਾ।" ਉਸਨੇ ਆਪਣੇ ਬੈਗ ਵਿੱਚੋਂ ਫ਼ੋਨ ਕੱਢਿਆ, ਇੱਕ ਨੰਬਰ ਡਾਇਲ ਕੀਤਾ, SP Vijay Pandey. "Sir, ਮੇਰੇ ਕੋਲ ਮਲਹੋਤਰਾ ਗਰੁੱਪ ਦੇ ਖ਼ਿਲਾਫ਼ ਸਾਰੇ ਸਬੂਤ ਹਨ। ਅੱਜ ਦੀ ਘਟਨਾ ਨੇ ਸਾਬਿਤ ਕਰ ਦਿੱਤਾ ਕਿ ਇਹ ਆਦਮੀ ਸਿਰਫ਼ ਅਮੀਰ ਨਹੀਂ, ਘਮੰਡੀ ਵੀ ਹੈ।" ਦੂਸਰੇ ਪਾਸਿਓਂ ਆਵਾਜ਼ ਆਈ, "ਅਸੀਂ ਪਹੁੰਚ ਰਹੇ ਹਾਂ।" ਉੱਧਰ ਪਾਰਟੀ ਹਾਲ ਵਿੱਚ ਸਾਰੇ ਹਜੇ ਵੀ ਹੱਸ ਰਹੇ ਸੀ। ਤਾਂ ਇੰਨੇ ਨੂੰ ਦਰਵਾਜ਼ੇ 'ਤੇ ਸਿਕਿਉਰਿਟੀ ਗਾਰਡ ਘਬਰਾਇਆ ਹੋਇਆ ਅੰਦਰ ਆਇਆ। "ਸਰ, ਬਾਹਰ ਮੀਡੀਆ ਵਾਲੇ ਖੜ੍ਹੇ ਐ।" "ਕੀ ਕਿਹਾ?" ਅਰਜੁਨ ਭੜਕ ਗਿਆ। "ਕਿਸਨੇ ਬੁਲਾਇਆ ਇਹਨਾਂ ਨੂੰ?" "ਸਰ, ਕਿਸੇ ਨੇ ਵੀਡੀਓ ਵਾਇਰਲ ਕਰ ਦਿੱਤਾ।" "ਕੌਣ? ਕਿਹੜਾ ਵੀਡੀਓ?" ਗਾਰਡ ਨੇ ਫ਼ੋਨ ਦਿਖਾਇਆ। ਸਕਰੀਨ 'ਤੇ ਉਹੀ ਦ੍ਰਿਸ਼ ਚੱਲ ਰਿਹਾ ਸੀ। ਅਰਜੁਨ ਮਲਹੋਤਰਾ ਇੱਕ ਸਫ਼ਾਈ ਕਰਮੀ ਦੇ ਸਿਰ 'ਤੇ ਵਾਈਨ ਦੀ ਬੋਤਲ ਪਾ ਰਿਹਾ ਸੀ। ਕਮਰੇ ਵਿੱਚ ਮੌਜੂਦ ਹਰ ਸ਼ਖ਼ਸ ਦੇ ਚਿਹਰੇ ਤੋਂ ਰੰਗ ਉੱਡ ਗਿਆ। ਇੱਕ ਦੋਸਤ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਅਰਜੁਨ, ਇਹ ਬਹੁਤ ਵੱਡਾ ਮਸਲਾ ਬਣ ਸਕਦਾ।" "ਚੁੱਪ ਰਹੋ!" ਅਰਜੁਨ ਗੁੱਸੇ ਵਿੱਚ ਬੋਲਣ ਲੱਗਿਆ। "ਕੌਣ ਹਿੰਮਤ ਕਰੇਗਾ ਮੈਨੂੰ ਨੀਚੇ ਸੁੱਟਣ ਦੀ?" ਪਰ ਅਗਲੇ ਹੀ ਪਲ ਉਸਦਾ ਫ਼ੋਨ ਵੱਜਿਆ। ਸਕਰੀਨ 'ਤੇ ਨੰਬਰ। Board chairman. ਉਸਨੇ ਫ਼ੋਨ ਚੁੱਕਿਆ। "ਅਰਜੁਨ, ਇਹ ਕੀ ਕੀਤਾ ਤੂੰ?" "ਸਰ, ਉਹ ਬੱਸ।" "ਕੁਝ ਨਾ ਕਹਿ। ਪੂਰਾ ਸ਼ਹਿਰ ਵੀਡੀਓ ਦੇਖ ਰਿਹਾ। ਕੰਪਨੀ ਦੇ ਸ਼ੇਅਰ 8% ਡਿੱਗ ਚੁੱਕੇ ਹਨ। ਹੁਣੇ ਤੁਰੰਤ ਅਸਤੀਫ਼ਾ ਦਿਓ ਤੇ ਮੀਡੀਆ ਤੋਂ ਮਾਫ਼ੀ ਮੰਗੋ।" ਅਰਜੁਨ ਦੇ ਹੱਥ ਕੰਬਣ ਲੱਗੇ। "ਸਰ, ਮੈਂ ਅਸਤੀਫ਼ਾ ਕਿਉਂ ਦੇਵਾਂ?" "ਕਿਉਂਕਿ ਹੁਣ ਤੂੰ ਇਸ ਕੰਪਨੀ ਦਾ ਚਿਹਰਾ ਨਹੀਂ ਰਿਹਾ। ਤੂੰ ਇਸ ਦੀ ਬਦਨਾਮੀ ਬਣ ਚੁੱਕਿਐਂ।" ਫ਼ੋਨ ਕੱਟਿਆ ਗਿਆ। ਕਮਰੇ ਵਿੱਚ ਸੰਨਾਟਾ ਛਾ ਗਿਆ। ਉਸੇ ਸਮੇਂ ਬਾਹਰੋਂ ਇੱਕ ਹੋਰ ਆਵਾਜ਼ ਆਈ, "ਮਿਸਟਰ ਅਰਜੁਨ ਮਲਹੋਤਰਾ? Mumbai police." ਦਰਵਾਜ਼ਾ ਖੁੱਲ੍ਹਿਆ ਤੇ ਅੰਦਰ SP Vijay Pandey ਆਇਆ। "ਤੁਹਾਨੂੰ ਤੁਰੰਤ ਸਾਡੇ ਨਾਲ ਚੱਲਣਾ ਪਵੇਗਾ।" "ਕਿਸ ਜੁਰਮ ਵਿੱਚ?" ਅਰਜੁਨ ਬੋਲਿਆ। "ਇੱਕ ਔਰਤ ਦੇ ਨਾਲ ਬਦਤਮੀਜ਼ੀ ਕਰਨ ਤੇ ਕਰਮਚਾਰੀਆਂ ਦੇ ਨਾਲ ਦੁਰਵਿਵਹਾਰ ਦੀ ਸ਼ਿਕਾਇਤਾਂ 'ਤੇ। ਨਾਲ ਹੀ ਸਰਕਾਰੀ ਫੰਡ ਵਿੱਚ ਧੋਖਾਧੜੀ ਦੇ ਸਬੂਤ।" ਅਰਜੁਨ ਦਾ ਚਿਹਰਾ ਸਫ਼ੇਦ ਪੈ ਗਿਆ। ਉਹ ਘਬਰਾ ਕੇ ਬੋਲਿਆ, "ਇਹ ਸਭ ਕੁਝ ਬਕਵਾਸ ਹੈ।" ਐੱਸ.ਪੀ. ਨੇ ਗੁੱਸੇ ਭਰੀ ਨਜ਼ਰ ਨਾਲ ਕਿਹਾ, "ਬਕਵਾਸ ਨਹੀਂ ਸਰ, ਸਾਡੇ ਕੋਲ ਸਾਰੇ ਸਬੂਤ। ਤੇ ਤੁਹਾਨੂੰ ਉਹ ਔਰਤ ਯਾਦ ਹੈ ਜਿਸ ਉੱਪਰ ਤੁਸੀਂ ਸ਼ਰਾਬ ਡੋਲ੍ਹੀ ਸੀ? ਉਹ ਸਿਰਫ਼ ਸਫ਼ਾਈ ਕਰਮਚਾਰੀ ਨਹੀਂ, ਇੱਕ ਸੋਸ਼ਲ ਇਨਵੈਸਟੀਗੇਟਰ ਹੈ।" ਅਰਜੁਨ ਦਾ ਦਿਲ ਜਿਵੇਂ ਰੁਕ ਗਿਆ। ਵਿਜੇ ਪਾਂਡੇ ਨੇ ਕਿਹਾ, "ਉਸਦਾ ਨਾਮ ਨੇਹਾ ਸ਼ਰਮਾ ਹੈ। ਉਹ ਪਿਛਲੇ 6 ਮਹੀਨਿਆਂ ਤੋਂ ਤੁਹਾਡੀ ਕੰਪਨੀ ਦੇ ਮਜ਼ਦੂਰਾਂ ਦੇ ਨਾਲ ਹੋ ਰਹੇ ਅੱਤਿਆਚਾਰਾਂ ਦਾ ਡਾਟਾ ਇਕੱਠਾ ਕਰ ਰਹੀ ਸੀ।" ਅਰਜੁਨ ਦੇ ਪੈਰ ਲੜਖੜਾ ਗਏ। ਬਾਹਰ ਮੀਡੀਆ ਦੇ ਕੈਮਰਿਆਂ ਦੀ ਫਲੈਸ਼ ਚਮਕ ਰਹੀ ਸੀ। ਉਹ ਆਦਮੀ, ਜੋ ਕੁਝ ਸਮਾਂ ਪਹਿਲਾਂ ਸ਼ਹਿਰ ਦਾ ਸਭ ਤੋਂ ਤਾਕਤਵਰ ਇਨਸਾਨ ਸੀ, ਹੁਣ ਹੱਥਕੜੀ ਵਿੱਚ ਝੁਕਿਆ ਹੋਇਆ ਪੁਲਿਸ ਵੈਨ ਦੇ ਵੱਲ ਜਾ ਰਿਹਾ ਸੀ। ਪਿੱਛੇ ਭੀੜ ਵਿੱਚੋਂ ਇੱਕ ਆਵਾਜ਼ ਆਈ, "ਹੁਣ ਅਮੀਰੀ ਦਾ ਸਵਾਦ ਕਿੱਦਾਂ ਲੱਗਾ, ਮਲਹੋਤਰਾ?" ਤੇ ਉੱਥੇ ਹੀ ਭੀੜ ਵਿੱਚ ਖੜ੍ਹੀ ਨੇਹਾ ਸ਼ਾਂਤ ਚਿਹਰੇ ਨਾਲ ਇਹ ਸਭ ਕੁਝ ਦੇਖ ਰਹੀ ਸੀ। ਉਸਦੇ ਵਾਲ ਹੁਣ ਸੁੱਕ ਚੁੱਕੇ ਸੀ, ਅੱਖਾਂ ਵਿੱਚ ਕੋਈ ਹੰਝੂ ਨਹੀਂ ਸੀ, ਸਿਰਫ਼ ਇੱਕ ਸਕੂਨ ਸੀ। ਬੱਸ 10 ਮਿੰਟ ਵਿੱਚ ਇੱਕ ਆਦਮੀ, ਜਿਸਨੇ ਖੁਦ ਨੂੰ ਰੱਬ ਸਮਝਿਆ, ਜ਼ਮੀਨ 'ਤੇ ਆ ਗਿਆ। ਅਰਜੁਨ ਦੀ ਕਾਰ, ਉਸਦੀ ਕੰਪਨੀ, ਉਸਦਾ ਨਾਮ, ਸਭ ਧੂੜ ਵਿੱਚ ਮਿਲ ਗਏ। ਰਾਤ ਨੂੰ ਉਹ ਜਗਮਗਾ ਰਹੀ ਇਮਾਰਤ ਹੁਣ ਹਨੇਰੇ ਵਿੱਚ ਡੁੱਬ ਚੁੱਕੀ ਸੀ ਤੇ ਨੀਚੇ ਸੜਕ 'ਤੇ ਇੱਕ ਔਰਤ ਖੜ੍ਹੀ ਸੀ, ਜਿਸਨੇ ਆਪਣੀ ਇੱਜ਼ਤ ਨਹੀਂ, ਇਨਸਾਨੀਅਤ ਦੀ ਜਿੱਤ ਦਰਜ ਕੀਤੀ ਸੀ। ਸਵੇਰ ਦੇ ਅਖ਼ਬਾਰਾਂ ਦੀ ਹੈੱਡਲਾਈਨ ਨੇ ਜਦੋਂ ਲੋਕਾਂ ਦੀ ਨੀਂਦ ਉਡਾ ਗਈ, "ਕਰੋੜਪਤੀ ਅਰਜੁਨ ਮਲਹੋਤਰਾ ਗ੍ਰਿਫ਼ਤਾਰ, ਸਫ਼ਾਈ ਕਰਮਚਾਰੀ ਔਰਤ 'ਤੇ ਅੱਤਿਆਚਾਰ ਦਾ ਵੀਡੀਓ ਵਾਇਰਲ।" ਸੋਸ਼ਲ ਮੀਡੀਆ 'ਤੇ ਅਰਜੁਨ ਮਲਹੋਤਰਾ ਦੀਆਂ ਖ਼ਬਰਾਂ ਟ੍ਰੈਂਡਿੰਗ ਵਿੱਚ ਚੱਲਣ ਲੱਗੀਆਂ। ਹਰ ਨਿਊਜ਼ ਚੈਨਲ, ਹਰ ਅਖ਼ਬਾਰ, ਫ਼ੋਨ ਸਕਰੀਨ 'ਤੇ ਸਿਰਫ਼ ਇੱਕੋ ਹੀ ਖ਼ਬਰ ਸੀ: ਉਹ ਆਦਮੀ, ਜੋ ਖੁਦ ਨੂੰ ਕਾਨੂੰਨ ਤੇ ਸਮਾਜ ਤੋਂ ਉੱਪਰ ਸਮਝਦਾ ਸੀ, ਹੁਣ ਜੇਲ੍ਹ ਦੇ ਵਿੱਚ ਬੰਦ ਸੀ। ਪਰ ਇਹ ਤਾਂ ਹਜੇ ਸ਼ੁਰੂਆਤ ਸੀ। ਅਰਜੁਨ ਦੀਵਾਰ ਨਾਲ ਢੂਹੀ ਲਗਾ ਕੇ ਬੈਠਾ ਸੀ। ਉਹ ਸ਼ੈਂਪੇਨ ਦੀ ਜਗ੍ਹਾ ਹੁਣ ਸਟੀਲ ਦੇ ਗਲਾਸ ਵਿੱਚ ਪਾਣੀ ਪੀ ਰਿਹਾ ਸੀ। ਸਰੀਰ 'ਤੇ ਉਹੀ ਮਹਿੰਗੇ ਕੱਪੜੇ ਸੀ, ਪਰ ਉਹਨਾਂ ਵਿੱਚ ਹੁਣ ਕੋਈ ਰੂਹ ਨਹੀਂ ਸੀ। ਉਸਦੇ ਮਨ ਵਿੱਚ ਵਾਰ-ਵਾਰ ਉਹੀ ਦ੍ਰਿਸ਼ ਘੁੰਮ ਰਿਹਾ ਸੀ, ਉਹ ਰਾਤ ਜਦੋਂ ਉਸਨੇ ਹੱਸਦੇ ਹੋਏ ਇੱਕ ਔਰਤ ਦਾ ਅਪਮਾਨ ਕੀਤਾ ਸੀ। ਹਰ ਵਾਰ ਜਦੋਂ ਬੋਤਲ ਦੀ ਝਲਕ ਸੋਚਦਾ, ਉਸਨੂੰ ਆਪਣੀ ਹੀ ਆਵਾਜ਼ ਆਉਂਦੀ, "ਮੈਂ ਇਸ ਸ਼ਹਿਰ ਦਾ ਮਾਲਕ ਹਾਂ।" ਹੁਣ ਉਹ ਮਾਲਕ ਨਹੀਂ, ਇੱਕ ਕੈਦੀ ਸੀ। ਅਚਾਨਕ ਜੇਲ੍ਹ ਦੇ ਦਰਵਾਜ਼ੇ 'ਤੇ ਦਸਤਕ ਹੋਈ। "ਮਲਹੋਤਰਾ, ਤੈਨੂੰ ਕੋਈ ਮਿਲਣ ਆਇਆ।" ਉਹ ਥੱਕੇ ਹੋਏ ਕਦਮਾਂ ਨਾਲ ਉੱਠਿਆ, ਬਾਹਰ ਆਇਆ ਤੇ ਸਾਹਮਣੇ ਖੜ੍ਹੀ ਸੀ ਨੇਹਾ ਸ਼ਰਮਾ। ਸਧਾਰਨ ਕੱਪੜਿਆਂ ਵਿੱਚ, ਅੱਖਾਂ ਵਿੱਚ ਆਤਮ-ਵਿਸ਼ਵਾਸ ਤੇ ਚਿਹਰੇ 'ਤੇ ਸ਼ਾਂਤੀ। ਅਰਜੁਨ ਨੇ ਕੰਬਦੇ ਹੋਏ ਕਿਹਾ, "ਤੂੰ ਇੱਥੇ?" ਨੇਹਾ ਨੇ ਕਿਹਾ, "ਹਾਂ, ਮੈਂ ਆਈ ਹਾਂ ਇਹ ਦੱਸਣ ਕਿ ਅਸਲੀ ਸਜ਼ਾ ਹੁਣ ਸ਼ੁਰੂ ਹੋਵੇਗੀ।" ਅਰਜੁਨ ਨੇ ਨੀਚੇ ਦੇਖਿਆ। "ਮੈਂ ਬਹੁਤ ਵੱਡੀ ਗ਼ਲਤੀ ਕੀਤੀ ਸੀ।" "ਗ਼ਲਤੀ?" ਨੇਹਾ ਬੋਲੀ।
ਤੇਰੇ ਲਈ ਉਹ ਸਿਰਫ਼ ਗਲਤੀ ਸੀ ਤੇ ਮੇਰੇ ਲਈ ਅਪਮਾਨ। ਪਰ ਉਸ ਅਪਮਾਨ ਨੇ ਮੈਨੂੰ ਗਿਰਾਇਆ ਨਹੀਂ, ਬਲਕਿ ਤੇਰੇ ਚਿਹਰੇ ਤੋਂ ਮੁਖੌਟਾ ਹਟਾ ਦਿੱਤਾ।" ਅਰਜੁਨ ਚੁੱਪ ਸੀ। ਉਸ ਦੀਆਂ ਅੱਖਾਂ ਵਿੱਚੋਂ ਪਛਤਾਵਾ ਝਲਕ ਰਿਹਾ ਸੀ। 2 ਹਫ਼ਤਿਆਂ ਬਾਅਦ ਪੂਰਾ ਮੀਡੀਆ ਅਦਾਲਤ ਵਿੱਚ ਮੌਜੂਦ ਸੀ। ਕੇਸ ਦਾ ਨਾਮ ਸੀ ਸਟੇਟ ਵਰਸਸ ਅਰਜੁਨ ਮਲਹੋਤਰਾ। ਨੇਹਾ ਗਵਾਹ ਦੇ ਰੂਪ ਵਿੱਚ ਖੜ੍ਹੀ ਸੀ। ਉਸ ਨੇ ਆਤਮਵਿਸ਼ਵਾਸ ਨਾਲ ਕਿਹਾ, "ਮੈਂ ਸਿਰਫ਼ ਇੱਕ ਸਫ਼ਾਈ ਕਰਮਚਾਰੀ ਹੀ ਨਹੀਂ ਸੀ, ਜੱਜ ਸਾਹਬ। ਮੈਂ ਸੋਸ਼ਲ ਲੀਗਲ ਵਰਕਰ ਹਾਂ। ਮੈਂ ਪਿਛਲੇ 6 ਮਹੀਨਿਆਂ ਤੋਂ ਇਸ ਕੰਪਨੀ ਵਿੱਚ ਮਜ਼ਦੂਰਾਂ ਤੇ ਕਰਮਚਾਰੀਆਂ 'ਤੇ ਹੋ ਰਹੇ ਅੱਤਿਆਚਾਰਾਂ ਦੀ ਜਾਂਚ ਕਰ ਰਹੀ ਸੀ।" ਅਦਾਲਤ ਵਿੱਚ ਖੜ੍ਹੇ ਲੋਕ ਹੱਕੇ-ਬੱਕੇ ਰਹਿ ਗਏ। ਵਕੀਲ ਬੋਲਿਆ, "ਤੁਹਾਡਾ ਮਤਲਬ ਤੁਸੀਂ ਅੰਡਰਕਵਰ ਸੀ?" "ਜੀ ਹਾਂ। ਮੈਂ ਉੱਥੇ ਕਿਸੇ ਘਮੰਡੀ ਕਰੋੜਪਤੀ ਤੋਂ ਅਪਮਾਨ ਸੁਣਨ ਨਹੀਂ, ਬਲਕਿ ਉਸ ਕੰਪਨੀ, ਉਸ ਦੀ ਸੱਚਾਈ ਉਜਾਗਰ ਕਰਨ ਗਈ ਸੀ। ਤੇ ਉਹ ਰਾਤ ਜਦੋਂ ਅਰਜੁਨ ਮਲਹੋਤਰਾ ਨੇ ਮੇਰੇ ਉੱਪਰ ਸ਼ਰਾਬ ਡੋਲ੍ਹੀ, ਉਹ ਪਲ ਮੇਰੇ ਲਈ ਪਰਮਾਤਮਾ ਦਾ ਇਸ਼ਾਰਾ ਸੀ ਕਿ ਵਕਤ ਆ ਗਿਆ ਹੈ ਸੱਚ ਸਾਹਮਣੇ ਲਿਆਉਣ ਦਾ।" ਅਦਾਲਤ ਵਿੱਚ ਸੰਨਾਟਾ ਛਾ ਗਿਆ। ਨੇਹਾ ਨੇ ਲੈਪਟਾਪ ਖੋਲ੍ਹਿਆ ਤੇ ਸਕਰੀਨ 'ਤੇ ਕਈ ਵੀਡੀਓ ਚਲਾਈਆਂ। ਮਜ਼ਦੂਰਾਂ ਨੂੰ ਗਾਲ੍ਹਾਂ ਦਿੱਤੀਆਂ ਜਾ ਰਹੀਆਂ ਸੀ, ਕਰਮਚਾਰੀਆਂ ਦੀ ਸੈਲਰੀ ਰੋਕੀ ਜਾ ਰਹੀ ਸੀ, ਕਈ ਔਰਤਾਂ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਵਿਰੋਧ ਕੀਤਾ ਸੀ। ਇਹ ਸਭ ਕੁਝ ਅਰਜੁਨ ਮਲਹੋਤਰਾ ਦੀ ਕੰਪਨੀ ਵਿੱਚ ਹੋ ਰਿਹਾ ਸੀ। ਉਹ ਬੋਲੀ, "ਤੇ ਉੱਪਰੋਂ ਟੈਕਸ ਦੇ ਫੰਡ ਵਿੱਚ ਕਰੋੜਾਂ ਦਾ ਘੁਟਾਲਾ।" ਜੱਜ ਸਾਹਬ ਨੇ ਕੜਕ ਆਵਾਜ਼ ਵਿੱਚ ਕਿਹਾ, "ਮਿਸਟਰ ਮਲਹੋਤਰਾ, ਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?" ਅਰਜੁਨ ਖ਼ਾਮੋਸ਼ ਸੀ। ਫਿਰ ਹੌਲੀ ਜਿਹੀ ਬੋਲਿਆ, "ਹਾਂ, ਮੈਂ ਦੋਸ਼ੀ ਹਾਂ, ਸਰ।" ਉਹ ਪਲ ਇਤਿਹਾਸ ਬਣ ਗਿਆ। ਅਰਜੁਨ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ। ਦੋਸ਼ੀ ਦੀ ਪੂਰੀ ਸੰਪਤੀ ਜ਼ਬਤ ਕਰ ਲਈ ਗਈ। ਕੰਪਨੀ ਦਾ ਸੰਚਾਲਨ ਇੱਕ ਟਰੱਸਟ ਨੂੰ ਦੇ ਦਿੱਤਾ। ਤੇ ਜਦੋਂ ਨਵਾਂ ਚਿਹਰਾ ਸੀਈਓ ਦੇ ਰੂਪ ਵਿੱਚ ਸਾਹਮਣੇ ਆਇਆ, ਤਾਂ ਪੂਰਾ ਮੀਡੀਆ ਫਿਰ ਹੈਰਾਨ ਰਹਿ ਗਿਆ। ਸਟੇਜ 'ਤੇ ਇੱਕ ਔਰਤ ਖੜ੍ਹੀ ਸੀ, ਸਫ਼ੈਦ ਸੂਟ ਵਿੱਚ, ਆਤਮਵਿਸ਼ਵਾਸ ਨਾਲ ਭਰੀਆਂ ਨਜ਼ਰਾਂ। ਉਹ ਸੀ ਨੇਹਾ ਸ਼ਰਮਾ। ਪੱਤਰਕਾਰਾਂ ਦੀ ਭੀੜ ਇਕੱਠੀ ਹੋਣ ਲੱਗੀ। "ਮੈਡਮ, ਹੁਣ ਤੁਸੀਂ ਕੰਪਨੀ ਵਿੱਚ ਕੀ ਕੁਝ ਖ਼ਾਸ ਕਰੋਗੇ?" ਉਹ ਮੁਸਕਰਾਈ ਤੇ ਬੋਲੀ, "ਹੁਣ ਤੋਂ ਇਹ ਕੰਪਨੀ ਮੁਨਾਫ਼ੇ ਦੇ ਲਈ ਨਹੀਂ, ਇਨਸਾਨੀਅਤ ਲਈ ਕੰਮ ਕਰੇਗੀ।" ਚਾਰੇ ਪਾਸੇ ਤਾੜੀਆਂ ਵੱਜਣ ਲੱਗੀਆਂ। ਜੇਲ੍ਹ ਵਿੱਚ ਉਹ ਖ਼ਬਰ ਦੇਖ ਕੇ ਅਰਜੁਨ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਸਮਝ ਚੁੱਕਿਆ ਸੀ, ਜਿਸ ਨੂੰ ਉਹ ਨੀਚ ਸਮਝ ਰਿਹਾ ਸੀ, ਉਹ ਅਸਲ ਵਿੱਚ ਉਸ ਤੋਂ ਕਿਤੇ ਉੱਚੀ ਆਤਮਾ ਰੱਖਦੀ ਸੀ। ਉਸ ਨੇ ਦੀਵਾਰ 'ਤੇ ਹੱਥ ਰੱਖਿਆ ਤੇ ਕਿਹਾ, "ਕਾਸ਼, ਉਸ ਰਾਤ ਮੈਂ ਇਨਸਾਨ ਹੁੰਦਾ।" ਨੇਹਾ ਹੁਣ ਪੂਰੇ ਦੇਸ਼ ਵਿੱਚ ਪ੍ਰੇਰਨਾ ਬਣ ਚੁੱਕੀ ਸੀ। ਅਖ਼ਬਾਰਾਂ ਵਿੱਚ ਲਿਖਿਆ ਗਿਆ, "ਇੱਕ ਸਫ਼ਾਈ ਕਰਮੀ ਨੇ ਅਮੀਰ ਆਦਮੀ ਨੂੰ ਸਿਖਾਇਆ ਕਿ ਅਸਲੀ ਤਾਕਤ ਪੈਸੇ ਦੀ ਨਹੀਂ, ਇਨਸਾਨੀਅਤ ਦੀ ਹੁੰਦੀ ਹੈ।" 2 ਸਾਲ ਬਾਅਦ ਮੁੰਬਈ ਦੀ ਉਹੀ ਸਵੇਰ ਸੀ, ਪਰ ਹੁਣ ਉਸ ਸ਼ਹਿਰ ਦੇ ਅਸਮਾਨ ਵਿੱਚ ਇੱਕ ਨਵਾਂ ਨਾਮ ਚਮਕਦਾ ਸੀ, ਗਲੋਬਲ ਗਰੁੱਪ। ਉਹ ਉਹੀ ਕੰਪਨੀ ਸੀ ਜੋ ਕਦੇ ਅਰਜੁਨ ਮਲਹੋਤਰਾ ਦੇ ਘਮੰਡ ਦੀ ਪਹਿਚਾਣ ਸੀ, ਤੇ ਅੱਜ ਉਹ ਨੇਹਾ ਸ਼ਰਮਾ ਦੀ ਇਨਸਾਨੀਅਤ ਦੀ ਮਿਸਾਲ ਬਣ ਚੁੱਕੀ ਸੀ। ਕੰਪਨੀ ਦੇ ਬਾਹਰ ਭੀੜ ਸੀ। ਕਰਮਚਾਰੀ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ, ਕਿਉਂਕਿ ਅੱਜ ਉਸ ਫਾਊਂਡੇਸ਼ਨ ਦਾ ਸਾਲਾਨਾ ਵਰਕਸ ਪ੍ਰੋਗਰਾਮ ਸੀ। ਸਟੇਜ 'ਤੇ ਨੇਹਾ ਖੜ੍ਹੀ, ਸਾਦੇ ਸਫ਼ੇਦ ਕੱਪੜਿਆਂ ਵਿੱਚ, ਪਰ ਚਿਹਰੇ 'ਤੇ ਇੱਦਾਂ ਦੀ ਤੇਜ਼ ਚਮਕ ਜੋ ਕਿਸੇ ਰੌਸ਼ਨੀ ਤੋਂ ਘੱਟ ਨਹੀਂ। ਉਸ ਦੀਆਂ ਅੱਖਾਂ ਭਾਵੁਕ ਸੀ। ਉਹ ਬੋਲੀ, "ਦੋਸਤੋ, ਕਦੇ-ਕਦੇ ਪਰਮਾਤਮਾ ਕਿਸੇ ਦੇ ਜ਼ਰੀਏ ਸਾਨੂੰ ਸਬਕ ਸਿਖਾਉਂਦਾ ਹੈ। ਉਦੋਂ ਹੀ ਉਹ ਤਕਲੀਫ਼ ਦੇ ਰੂਪ ਵਿੱਚ ਆਉਂਦਾ ਹੈ ਤੇ ਕਦੇ ਉਹ ਅਪਮਾਨ ਦੇ ਰੂਪ ਵਿੱਚ, ਪਰ ਹਰ ਵਾਰ ਸਾਨੂੰ ਬਿਹਤਰ ਬਣਾਉਣ ਆਉਂਦਾ ਹੈ।" ਇਹ ਸੁਣ ਤਾੜੀਆਂ ਦੀ ਗੂੰਜ ਅਸਮਾਨ ਵਿੱਚ ਗੂੰਜਣ ਲੱਗੀ। ਉਹ ਅੱਗੇ ਬੋਲੀ, "ਅੱਜ ਇਸ ਮੰਚ 'ਤੇ ਮੈਂ ਉਸ ਇਨਸਾਨ ਨੂੰ ਬੁਲਾਉਣਾ ਚਾਹੁੰਦੀ ਹਾਂ, ਜਿਸ ਨੇ ਮੈਨੂੰ ਨੀਚੇ ਵੀ ਸੁੱਟਿਆ ਤੇ ਉੱਠਣਾ ਵੀ ਸਿਖਾਇਆ।" ਸਾਰੀ ਭੀੜ ਇੱਕ ਪਲ ਲਈ ਸ਼ਾਂਤ ਹੋ ਗਈ। ਪਰਦੇ ਦੇ ਪਿੱਛੋਂ ਇੱਕ ਚਿਹਰਾ ਸਾਹਮਣੇ ਆਇਆ। ਉਹ ਸੀ ਅਰਜੁਨ ਮਲਹੋਤਰਾ। ਸਧਾਰਨ ਕੱਪੜੇ, ਹੱਥ ਜੋੜ ਕੇ ਪ੍ਰਾਰਥਨਾ ਤੇ ਅੱਖਾਂ ਵਿੱਚ ਨਰਮੀ। ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ, "ਇਹ ਤਾਂ ਉਹੀ ਆਦਮੀ ਹੈ ਜਿਸ ਨੇ ਸ਼ਰਾਬ ਡੋਲ੍ਹੀ ਸੀ।" ਪਰ ਨੇਹਾ ਦੇ ਚਿਹਰੇ 'ਤੇ ਸ਼ਾਂਤੀ ਸੀ। ਅਰਜੁਨ ਹੌਲੀ-ਹੌਲੀ ਸਟੇਜ 'ਤੇ ਆਇਆ। ਉਸਨੇ ਮਾਈਕ ਫੜਿਆ ਤੇ ਕੰਬਦੀ ਹੋਈ ਆਵਾਜ਼ ਵਿੱਚ ਬੋਲਿਆ, "2 ਸਾਲ ਬਹੁਤ ਲੰਬਾ ਸਮਾਂ ਹੁੰਦਾ ਹੈ, ਜਦੋਂ ਇਨਸਾਨ ਖ਼ੁਦ ਨਾਲ ਨਜ਼ਰਾਂ ਨਹੀਂ ਮਿਲਾ ਪਾਉਂਦਾ। ਮੈਂ ਪੈਸਾ ਕਮਾਇਆ, ਤਾਕਤ ਪਾਈ, ਪਰ ਇਨਸਾਨੀਅਤ ਗਵਾ ਦਿੱਤੀ। ਫਿਰ ਪਰਮਾਤਮਾ ਨੇ ਮੈਨੂੰ ਉਸ ਰਾਤ ਨੇਹਾ ਸ਼ਰਮਾ ਦੇ ਰੂਪ ਵਿੱਚ ਸ਼ੀਸ਼ਾ ਦਿਖਾਇਆ।" ਉਸ ਦੀ ਆਵਾਜ਼ ਟੁੱਟ ਰਹੀ ਸੀ। "ਮੈਂ ਉਸਨੂੰ ਅਪਮਾਨਿਤ ਕੀਤਾ, ਪਰ ਉਸਨੇ ਮੇਰੇ ਹੰਕਾਰ ਨੂੰ ਤੋੜ ਕੇ ਮੈਨੂੰ ਇਨਸਾਨ ਬਣਾ ਦਿੱਤਾ।" ਭੀੜ ਵਿੱਚ ਖੜ੍ਹੇ ਕੁਝ ਲੋਕ ਰੋਣ ਲੱਗੇ। ਅਰਜੁਨ ਨੇ ਨੇਹਾ ਦੇ ਵੱਲ ਦੇਖਿਆ। "ਅੱਜ ਮੈਂ ਮਾਫ਼ੀ ਨਹੀਂ ਮੰਗਣ ਆਇਆ, ਬਲਕਿ ਇਹ ਕਹਿਣ ਆਇਆਂ ਕਿ ਉਸ ਰਾਤ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਬਦਲ ਲਈ।" ਉਹ ਨੀਚੇ ਝੁਕਿਆ। ਉਸਨੇ ਸਟੇਜ ਦੇ ਕੋਨੇ 'ਤੇ ਰੱਖਿਆ ਝਾੜੂ ਚੁੱਕ ਲਿਆ। "ਇਹੀ ਝਾੜੂ ਜਿਸਨੂੰ ਕਦੇ ਮੈਂ ਨੀਚਾ ਸਮਝਦਾ ਸੀ, ਅੱਜ ਇਸਨੂੰ ਫੜ ਕੇ ਹੁਣ ਮੈਂ ਹਰ ਰੋਜ਼ ਆਪਣੇ ਆਫ਼ਿਸ ਦੀ ਸਫ਼ਾਈ ਕਰਦਾ ਹਾਂ। ਕਿਉਂਕਿ ਹੁਣ ਮੈਨੂੰ ਪਤਾ ਹੈ, ਅਸਲੀ ਗੰਦਗੀ ਕੱਪੜਿਆਂ ਵਿੱਚ ਨਹੀਂ, ਦਿਲਾਂ ਵਿੱਚ ਹੁੰਦੀ ਹੈ।" ਪੂਰਾ ਹਾਲ ਖੜ੍ਹਾ ਹੋ ਕੇ ਤਾੜੀਆਂ ਵਜਾਉਣ ਲੱਗਿਆ। ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਹੌਲੀ-ਹੌਲੀ ਅੱਗੇ ਵਧੀ ਤੇ ਬੋਲੀ, "ਅਰਜੁਨ, ਪਰਮਾਤਮਾ ਨੇ ਤੈਨੂੰ ਮਾਫ਼ ਕਰ ਦਿੱਤਾ ਹੈ, ਤੇ ਮੈਂ ਵੀ।" ਉਹ ਮੁਸਕਰਾਈ, "ਕਿਉਂਕਿ ਇਨਸਾਨੀਅਤ ਦਾ ਮਤਲਬ ਹੈ ਕਿਸੇ ਨੂੰ ਬਦਲਣ ਦਾ ਮੌਕਾ ਦੇਣਾ।" ਅਰਜੁਨ ਦੇ ਹੱਥ ਕੰਬ ਰਹੇ ਸੀ। ਉਸਨੇ ਆਪਣੇ ਬੂਟ ਉਤਾਰੇ ਤੇ ਝੁਕ ਕੇ ਨੇਹਾ ਦੇ ਪੈਰਾਂ ਨੂੰ ਛੋਹਿਆ। "ਤੁਸੀਂ ਮੈਨੂੰ ਇਨਸਾਨ ਬਣਾਇਆ, ਮੈਡਮ।" ਨੇਹਾ ਨੇ ਉਸਨੂੰ ਉਠਾਇਆ ਤੇ ਬੋਲੀ, "ਹੁਣ ਤੋਂ ਕੋਈ ਵੀ ਝੁਕੇਗਾ ਨਹੀਂ, ਨਾ ਉਹ ਜੋ ਗਰੀਬ ਹੈ ਤੇ ਨਾ ਉਹ ਜੋ ਅਮੀਰ ਹੈ, ਕਿਉਂਕਿ ਅਸੀਂ ਸਾਰੇ ਬਰਾਬਰ ਹਾਂ।" ਸਾਰੇ ਹਾਲ ਵਿੱਚ ਤਾੜੀਆਂ ਦੀ ਗੂੰਜ ਸੁਣਾਈ ਦੇ ਰਹੀ ਸੀ। ਰਾਤ ਢਲ ਚੁੱਕੀ ਸੀ, ਸ਼ਹਿਰ ਦੀਆਂ ਲਾਈਟਾਂ ਜਗ ਚੁੱਕੀਆਂ ਸੀ। ਗਲੋਬਲ ਕੰਪਨੀ ਦੇ ਸਭ ਤੋਂ ਉੱਪਰਲੇ ਫਲੋਰ 'ਤੇ ਨੇਹਾ ਤੇ ਅਰਜੁਨ ਖੜ੍ਹੇ ਸੀ। ਉਹੀ ਖਿੜਕੀ, ਜਿੱਥੇ ਕਦੇ ਘਮੰਡ ਦੀ ਖੇਡ ਖੇਡੀ ਗਈ ਸੀ। ਅਰਜੁਨ ਬੋਲਿਆ, "ਇਹੀ ਉਹ ਜਗ੍ਹਾ ਹੈ ਜਿੱਥੇ ਮੈਂ ਤੈਨੂੰ ਅਪਮਾਨਿਤ ਕੀਤਾ ਸੀ।" ਨੇਹਾ ਮੁਸਕਰਾਈ, "ਤੇ ਇਹੀ ਜਗ੍ਹਾ ਹੈ ਜਿੱਥੇ ਤੈਨੂੰ ਇਨਸਾਨੀਅਤ ਮਿਲੀ।" ਦੋਨੇ ਖਿੜਕੀ ਦੇ ਕੋਲ ਖੜ੍ਹੇ ਹੋ ਕੇ ਸ਼ਹਿਰ ਨੂੰ ਦੇਖ ਰਹੇ ਸੀ। ਇੱਕ ਅਮੀਰ, ਜਿਸ ਨੇ ਸਭ ਕੁਝ ਗਵਾ ਕੇ ਖੁਦ ਨੂੰ ਪਾ ਲਿਆ, ਤੇ ਇੱਕ ਔਰਤ, ਜਿਸ ਨੇ ਆਪਣਾ ਦਰਦ ਇਨਸਾਨੀਅਤ ਵਿੱਚ ਬਦਲ ਦਿੱਤਾ। ਦੋਸਤੋ, ਇਸ ਕਹਾਣੀ ਨੇ ਸਾਨੂੰ ਸਿਖਾਇਆ, ਪੈਸਾ ਤਾਕਤ ਦੇ ਸਕਦਾ, ਪਰ ਸਨਮਾਨ ਨਹੀਂ। ਹੰਕਾਰ ਤਾਜ ਤਾਂ ਦੇ ਸਕਦਾ, ਪਰ ਸਕੂਨ ਨਹੀਂ। ਤੇ ਜੋ ਦੂਜਿਆਂ ਨੂੰ ਨੀਚਾ ਦਿਖਾਉਂਦਾ ਹੈ, ਉਸ ਦਾ ਸਮਾਂ ਉਸ ਨੂੰ ਨੀਚੇ ਲਿਆ ਕੇ ਹੀ ਛੱਡਦਾ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।